ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਫ਼ਰ ਕਰਾਂਗੇ ਲੌਂਗੇਵਾਲਾ ਬਾਰਡਰ ਤੋਂ ਲੈ ਕੇ ਦੰਤੌਰ ਤੱਕ। ਪਿਛਲੀ ਵੀਡੀਓ ਆਪਣੀ ਸਮ ਤੋਂ ਲੈ ਕੇ ਲੌਂਗੇਵਾਲਾ ਬਾਰਡਰ ਤੱਕ ਸੀ ਤੇ ਇੱਥੋਂ ਜਦੋਂ ਆਪਾਂ ਜਾਣਾ ਤਾਂ ਵਾਇਆ ਰਾਮਗੜ੍ਹ ਹੋ ਕੇ ਵਾਪਸੀ ਹੁੰਦੀ ਆ ਜਾਂ ਧਨੌਟ ਹੋ ਕੇ ਹੁੰਦੀ ਆ। ਇੱਥੋਂ ਰਾਮਗੜ੍ਹ ਤਕਰੀਬਨ ਤਰਤਾਲੀ ਕੁ ਕਿਲੋਮੀਟਰ ਦੀ ਦੂਰੀ ਤੇ ਆ ਤੇ ਇਹ ਸਾਰਾ ਤਕਰੀਬਨ ਦੋਸਤੋ ਡਰਾਈ ਏਰੀਆ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਆਸੇ-ਪਾਸੇ ਦਾ ਮਾਹੌਲ ਸਾਰਾ ਇਹ ਰੇਤਲੇ ਟਿੱਬੇ ਹੀ ਨੇ ਤਕਰੀਬਨ ਇੱਧਰ। ਤੇ ਦੋਸਤੋ, ਇਹ ਉਹੀ ਏਰੀਆ ਜਿੱਥੋਂ ਜਿਹੜੀ ਪੰਜਾਬ ਤੋਂ ਇੰਦਰਾ ਗਾਂਧੀ ਨਹਿਰ ਨਿਕਲ ਕੇ ਆਉਂਦੀ ਆ। ਇਹ ਸਾਹਮਣੇ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਆ, ਇਹ ਰਾਮਗੜ੍ਹ ਤੇ ਇੱਥੋਂ ਲੌਂਗੇਵਾਲਾ ਬਾਰਡਰ ਆਉਂਦੇ ਵਿਚਾਲਿਓਂ ਤਕਰੀਬਨ ਕ੍ਰਾਸ ਹੁੰਦੀ ਹੈ ਇਹ ਨਹਿਰ। ਇਸ ਨੂੰ ਪਾਰ ਕਰਕੇ ਥੋੜਾ ਚੱਲਣ ਤੋਂ ਬਾਅਦ ਅੱਗੇ ਛੋਟੀ ਜੀ ਮੰਡੀ ਆਉਂਦੀ ਆ, ਰਾਮਗੜ੍ਹ ਮੰਡੀ। ਇਹ ਸਾਹਮਣੇ ਆਪਾਂ ਤਕਰੀਬਨ ਰਾਮਗੜ੍ਹ ਮੰਡੀ ਪਹੁੰਚ ਚੁੱਕੇ ਆ। ਰਾਮਗੜ੍ਹ ਮੰਡੀ ਤੋਂ ਇੱਥੋਂ ਜੈਸਲਮੇਰ ਵੀ ਜਾਇਆ ਜਾਂਦਾ ਹੈ ਤੇ ਇੱਥੋਂ ਦੋਸਤੋ ਆਪਾਂ ਮੋਹਨਗੜ੍ਹ ਨੂੰ ਹੋ ਕੇ ਵਾਪਸੀ ਕਰ ਰਹੇ ਹਾਂ। ਇੱਥੇ ਹੋਟਲ ਵਗੈਰਾ ਨੇ, ਅਗਰ ਕੋਈ ਦੋਸਤ ਮਿੱਤਰ ਇੱਧਰ ਆਉਂਦਾ ਹੈ ਤਾਂ ਰਹਿਣ ਦਾ ਬਹੁਤ ਵਧੀਆ ਪ੍ਰਬੰਧ ਇੱਥੇ ਮਿਲ ਜਾਂਦਾ ਹੈ ਰਾਮਗੜ੍ਹ ਦੇ ਵਿੱਚ। ਇਹ ਦੋਸਤੋ ਆਪਾਂ ਰਾਮਗੜ੍ਹ ਮੰਡੀ ਉਸ ਨੂੰ ਕ੍ਰਾਸ ਕਰਦੇ ਹੋਏ ਅੱਗੇ ਵਧ ਰਹੇ ਹਾਂ। ਇੱਥੇ ਜ਼ਿਆਦਾਤਰ ਜਿਹੜੇ ਏਰੀਏ ਨੇ ਉਹ ਬੇਆਬਾਦ ਏਰੀਏ ਨੇ, ਜਿਹੜੇ ਪਿੰਡ ਵਗੈਰਾ ਨੇ ਉਹ ਕਾਫੀ ਦੂਰੀ ਤੇ ਜਾ ਕੇ ਹੀ ਵੇਖਣ ਨੂੰ ਮਿਲਦੇ ਨੇ। ਸੜਕਾਂ ਤੇ ਬਹੁਤ ਘੱਟ ਪਿੰਡ ਨੇ, ਕਿਤੇ ਕਿਤੇ ਵਿਰਲਾ ਵਿਰਲਾ ਪਿੰਡ ਆਉਂਦਾ ਹੈ। ਇੱਥੋਂ ਫਿਰ ਦੋਸਤੋ ਇੱਕ ਕੱਟ ਆਉਂਦਾ ਹੈ ਜਿੱਥੋਂ ਜੈਸਲਮੇਰ, ਬਾੜਮੇਰ ਇੱਧਰ ਨੂੰ ਰੋਡ ਚਲਾ ਜਾਂਦਾ ਹੈ ਤੇ ਆਪਾਂ ਇੱਥੋਂ ਖੱਬੇ ਪਾਸੇ ਮੁੜ ਕੇ ਤੇ ਆਪਾਂ ਜਾ ਰਹੇ ਹਾਂ ਮੋਹਨਗੜ੍ਹ ਵੱਲ ਨੂੰ। ਮੋਹਨਗੜ੍ਹ ਤੱਕ ਤਕਰੀਬਨ ਹੀ ਜਿੰਨਾ ਏਰੀਆ ਉਹ ਤੁਹਾਨੂੰ ਬ- ਬੇਆਬਾਦ ਹੀ ਵੇਖਣ ਨੂੰ ਮਿਲੇਗਾ। ਪਿਛਲੇ ਸਾਲ ਜਿਹੜੀਆਂ ਗਰਮੀ ਦੇ ਵਿੱਚ ਬਰਸਾਤਾਂ ਹੋਈਆਂ ਸੀ, ਉਹਨਾਂ ਦਾ ਪਾਣੀ ਹੁਣ ਤੱਕ ਵੀ ਇੱਥੇ ਆਸੇ-ਪਾਸੇ ਖੜਾ ਮਿਲਦਾ ਹੈ, ਕਿਉਂਕਿ ਜਿਹੜਾ ਇੱਧਰਲੇ ਪਾਸੇ ਦਾ ਏਰੀਆ ਉਹ ਜ਼ਿਆਦਾਤਰ ਰੋੜਾਂ ਵਾਲੀ ਹੀ ਸਾਰੀ ਜ਼ਮੀਨ ਆ। ਤੇ ਇੱਥੇ ਦੋਸਤੋ ਆਸੇ-ਪਾਸੇ ਬਹੁਤ ਜ਼ਿਆਦਾ ਦਰਖਤ ਨੇ ਜਿਹੜੇ ਸੜਕ ਦੇ ਆਸੇ-ਪਾਸੇ ਵੀ ਤੁਸੀਂ ਦੇਖ ਰਹੇ ਹੋ, ਦੂਰ-ਦੂਰ ਤੱਕ ਵੀ ਤੁਹਾਨੂੰ ਸੰਘਣੇ ਜੰਗਲਾਂ ਦੀ ਤਰ੍ਹਾਂ ਹੀ ਨਜ਼ਰ ਆਉਂਦਾ ਹੈ। ਤੇ ਦੋਸਤੋ ਮੋਹਨਗੜ੍ਹ ਜਿਹੜਾ ਏਰੀਆ, ਇੱਥੇ ਬਹੁਤ ਸਾਰੇ ਪੰਜਾਬੀ ਲੋਕਾਂ ਨੇ ਵੀ ਆ ਕੇ ਜ਼ਮੀਨਾਂ ਖਰੀਦੀਆਂ ਨੇ। ਆਪਾਂ ਹੁਣ ਤਕਰੀਬਨ ਮੋਹਨਗੜ੍ਹ ਪਹੁੰਚ ਗਏ ਹਾਂ। ਮੋਹਨਗੜ੍ਹ ਇੱਥੋਂ ਇੱਕ ਕਿਲੋਮੀਟਰ, ਇਹ ਮੇਨ ਰੋਡ ਤੋਂ ਥੋੜ੍ਹਾ ਜਿਹਾ ਹਟ ਕੇ ਸਾਹਮਣੇ ਤੁਸੀਂ ਨਹਿਰ ਦਾ ਵਿਊ ਦੇਖ ਰਹੇ ਹੋ ਤੇ ਨਹਿਰ ਦੇ ਨਾਲ ਨਾਲ ਬਿਲਕੁਲ ਸੜਕ ਜਾਂਦੀ ਹੈ। ਇਹ ਨਹਿਰ ਉਹੀ ਹੈ ਜਿਹੜੀ ਇੰਦਰਾ ਗਾਂਧੀ ਕਨਾਲ ਪੰਜਾਬ ਤੋਂ ਹਰੀਕੇ ਹੈੱਡ ਤੋਂ ਨਿਕਲ ਕੇ ਆਉਂਦੀ ਆ ਤੇ ਇਹ ਸਾਰੀ ਤਕਰੀਬਨ ਬਾਰਡਰ ਏਰੀਏ ਦੇ ਨਾਲ ਨਾਲ ਅੱਗੇ ਨਿਕਲ ਕੇ ਜਾਂਦੀ ਆ। ਹੁਣ ਆਪਾਂ ਦੋਸਤੋ ਇੱਥੋਂ ਮੋਹਨਗੜ੍ਹ ਮੰਡੀ ਦੇ ਵਿੱਚੋਂ ਹੋ ਕੇ ਚੱਲਾਂਗੇ। ਬਹੁਤ ਸਾਰੇ ਦੋਸਤਾਂ ਦੀ ਇੱਛਾ ਹੁੰਦੀ ਹੈ ਕਿ ਮੋਹਨਗੜ੍ਹ ਮੰਡੀ ਦੇਖੀਏ, ਕਿੱਡਾ ਕੁ ਵੱਡਾ ਸ਼ਹਿਰ ਆ। ਇਹ ਕੋਈ ਜ਼ਿਆਦਾ ਵੱਡਾ ਸ਼ਹਿਰ ਨਹੀਂ ਆ, ਇੱਥੇ ਜ਼ਮੀਨਾਂ ਖਰੀਦਣ ਕਰਕੇ ਇਹ ਜ਼ਿਆਦਾਤਰ ਮਸ਼ਹੂਰ ਆ। ਮੋਹਨਗੜ੍ਹ ਇਹ ਇੱਕ ਛੋਟਾ ਜਿਹਾ ਸ਼ਹਿਰ ਕਹਿ ਸਕਦੇ ਹਾਂ ਆਪਾਂ ਇਸ ਨੂੰ, ਜਾਂ ਛੋਟੀ ਜਿਹੀ ਮੰਡੀ ਕਹਿ ਸਕਦੇ ਹਾਂ। ਇਹ ਸਾਹਮਣੇ ਆਪਾਂ ਇੱਥੇ ਐਂਟਰੀ ਕੀਤੀ ਆ ਮੋਹਨਗੜ੍ਹ ਦੇ ਵਿੱਚ।
ਇਸ ਸਮੇਂ ਹੁਣ ਆਪਾਂ ਮੋਹਨਗੜ੍ਹ ਮੰਡੀ ਦੇ ਵਿੱਚ ਪਹੁੰਚ ਚੁੱਕੇ ਹਾਂ। ਇਹ ਮੇਨ ਰੋਡ ਦੇ ਉੱਪਰ ਬਸ ਆਸੇ-ਪਾਸੇ ਤੇ ਦੁਕਾਨਾਂ ਇੱਥੇ ਦੇਖਣ ਨੂੰ ਮਿਲਦੀਆਂ ਨੇ, ਛੋਟਾ ਜਿਹਾ ਬਾਜ਼ਾਰ ਦੇਖਣ ਨੂੰ ਮਿਲਦਾ ਹੈ ਤੇ ਇਹ ਖੇਤੀ ਕਰਕੇ ਕਾਫੀ ਮਸ਼ਹੂਰ ਏਰੀਆ ਹੈ। ਕੁਛ ਏਰੀਏ ਇੱਥੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਰੋੜਾਂ ਵਾਲੀ ਜ਼ਮੀਨ ਵੀ ਹੈ ਔਰ ਕੁਛ ਏਰੀਏ ਵਾਹੀਯੋਗ ਵੀ ਹੈ, ਕਿਉਂਕਿ ਬਿਲਕੁਲ ਮੋਹਨਗੜ੍ਹ ਦੇ ਨਾਲੋਂ ਨਹਿਰ ਨਿਕਲਣ ਕਰਕੇ ਕਾਫੀ ਏਰੀਆ ਜਿਹੜਾ ਇੱਥੇ ਉਹ ਆਬਾਦ ਵੀ ਦੇਖਣ ਨੂੰ ਮਿਲਦਾ ਹੈ। ਇਹ ਦੋਨਾਂ ਪਾਸੇ ਦੋਸਤੋ ਇੱਥੇ ਜਿਹੜੀ ਮਾਰਕੀਟ ਬਣੀ ਹੋਈ ਆ। ਆਪਾਂ ਮੋਹਨਗੜ੍ਹ ਨੂੰ ਕ੍ਰਾਸ ਕਰਦੇ ਹੋਏ ਅੱਗੇ ਦੰਤੌਰ, ਪੁਗਲ, ਖਾਜੂਵਾਲਾ ਇਸ ਪਾਸੇ ਨੂੰ ਵਧ ਰਹੇ ਹਾਂ। ਇੱਥੇ ਦੋਸਤੋ ਮੈਂ ਇੱਕ ਗੱਲ ਹੋਰ ਸਾਂਝੀ ਕਰ ਦੇਣੀ ਚਾਹੁੰਦਾ ਕਿ ਇਹ ਰੋਡ ਆਮ ਸੜਕਾਂ ਦੀ ਤਰ੍ਹਾਂ ਜ਼ਿਆਦਾ ਨਹੀਂ ਚੱਲਦਾ ਗਾ। ਤੁਹਾਨੂੰ ਕਿਤੇ ਹੀ ਜਾ ਕੇ ਕੋਈ ਵਿਰਲਾ ਸਾਧਨ ਵੇਖਣ ਨੂੰ ਮਿਲਦਾ ਹੈ, ਨਹੀਂ ਤਾਂ ਬਿਲਕੁਲ ਖਾਲੀ ਅਤੇ ਸੁੰਨਸਾਨ ਰੋਡ ਹੀ ਲੱਗਦਾ ਹੈ, ਕਿਉਂਕਿ ਆਸੇ-ਪਾਸੇ ਇਹਦੇ ਬਹੁਤ ਜ਼ਿਆਦਾ ਦਰਖਤ ਆ। ਇਸ ਤਰ੍ਹਾਂ ਲੱਗਦਾ ਹੈ ਕਿ ਆਪਾਂ ਕਿਸੇ ਜੰਗਲ ਨੂੰ ਕ੍ਰਾਸ ਕਰ ਰਹੇ ਹਾਂ। ਇਹ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਰਹੇ ਹੋ ਕਿ ਕੋਈ ਕਿਸੇ ਤਰ੍ਹਾਂ ਦਾ ਵੀ ਸਾਧਨ ਇੱਥੇ ਦੇਖਣ ਨੂੰ ਨਹੀਂ ਮਿਲਦਾ ਗਾ। ਬਹੁਤ ਘੱਟ ਟ੍ਰੈਫਿਕ ਆ ਜਿਹੜਾ ਇਹਨਾਂ ਸੜਕਾਂ ਤੇ ਦੇਖਣ ਨੂੰ ਮਿਲਦਾ। ਮੋਹਨਗੜ੍ਹ ਤੋਂ ਅੱਗੇ ਇੱਕ ਸਟੇਸ਼ਨ ਆਉਂਦਾ ਹੈ ਨਾਚਨਾ। ਨਾਚਨਾ ਸਟੇਸ਼ਨ ਕਾਫੀ ਜ਼ਿਆਦਾ ਮਸ਼ਹੂਰ ਆ। ਇਹ ਇੱਥੋਂ ਮੇਨ ਰੋਡ ਤੋਂ ਸ਼ਾਇਦ ਛੇ ਸੱਤ ਕਿਲੋਮੀਟਰ ਸਾਈਡ ਤੇ ਰਹਿ ਜਾਂਦਾ। ਇੱਥੇ ਵੀ ਲੋਕ ਖੇਤੀ ਦਾ ਜਾਂ ਜ਼ਮੀਨਾਂ ਦੇ ਜਿਹੜੇ ਸੇਲ ਪਰਚੇਜ਼ ਦਾ ਕੰਮ ਆ, ਉਹ ਕਾਫੀ ਵੱਡੇ ਪੱਧਰ ਤੇ ਕਰਦੇ ਆ। ਦੋਸਤੋ, ਇਸ ਰੋਡ ਤੇ ਇੱਕ ਚੀਜ਼ ਹੋਰ ਆ ਕਿ ਬਹੁਤ ਘੱਟ ਜਿਹੜੇ ਪੈਟਰੋਲ ਪੰਪ ਵਗੈਰਾ ਤੁਹਾਨੂੰ ਮਿਲਣਗੇ, ਜਾਂ ਜਿਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਤਰੀ ਦੀ ਦੁਕਾਨ ਆ, ਉਹ ਚੀਜ਼ਾਂ ਦੀ ਸਹੂਲਤ ਬਹੁਤ ਘੱਟ ਆ। ਤੇ ਨਾਚਨਾ ਨੂੰ ਜਦੋਂ ਆਪਾਂ ਕ੍ਰਾਸ ਕਰਦੇ ਹਾਂ ਤਾਂ ਉਸ ਤੋਂ ਅੱਗੇ ਛੋਟਾ ਜਿਹਾ ਸ਼ਹਿਰ ਆਉਂਦਾ ਹੈ ਬੀਕਮਪੁਰ। ਬੀਕਮਪੁਰ ਵੀ ਇੱਕ ਕਸਬਾ ਹੈ। ਇੱਥੋਂ ਦੋਸਤੋ ਇੱਕ ਰੋਡ ਆ ਜਿਹੜਾ ਉਹ ਇੱਧਰ ਬਾਪ ਫਲੌਦੀ ਨੂੰ ਚਲਾ ਜਾਂਦਾ ਹੈ ਤੇ ਦੂਸਰਾ ਇੱਥੋਂ ਆਪਾਂ ਜਿਹੜਾ ਭਾਰਤਮਾਲਾ ਰੋਡ ਲੈ ਕੇ ਤੇ ਅੱਗੇ ਵਾਪਸੀ ਜਿਹੜਾ ਦੰਤੌਰ, ਪੁਗਲ ਇੱਧਰ ਨੂੰ ਆ ਜਾਂਦੇ ਆ। ਇਹ ਹੁਣ ਆਪਾਂ ਦੋਸਤੋ ਇੱਧਰੋਂ ਬੀਕਮਪੁਰ ਨੂੰ ਕ੍ਰਾਸ ਕਰਦੇ ਹਾਂ ਤਾਂ ਅੱਗੇ ਛੋਟਾ ਜਿਹਾ ਕਸਬਾ ਇੱਕ ਆਉਂਦਾ ਹੈ ਰਣਜੀਤਪੁਰਾ। ਉਹ ਥੋੜ੍ਹਾ ਜਿਹਾ ਮੇਨ ਰੋਡ ਤੋਂ ਹਟਵਾਂ ਹੈ। ਸਾਹਮਣੇ ਜਿਹੜਾ ਬੋਰਡ ਲੱਗਿਆ ਹੋਇਆ ਉਹ ਰਣਜੀਤਪੁਰੇ ਦਾ ਤੁਸੀਂ ਦੇਖ ਰਹੇ ਹੋ। ਰਣਜੀਤਪੁਰਾ, ਰਾਓਵਾਲਾ, ਗੋੜੂ, ਦੰਤੌਰ, ਇਹ ਛੋਟੇ ਛੋਟੇ ਕਸਬੇ ਨੇ ਜਿਹੜੇ ਇਸ ਰੋਡ ਤੇ ਵੇਖਣ ਨੂੰ ਆਪਾਂ ਨੂੰ ਮਿਲਦੇ ਨੇ। ਤੇ ਇਹ ਦੋਸਤੋ ਜਿਹੜੀ ਵੀਡੀਓ ਸੀ ਲੌਂਗੇਵਾਲਾ ਤੋਂ ਲੈ ਕੇ ਦੰਤੌਰ ਤੱਕ ਦੀ, ਤੁਹਾਨੂੰ ਛੋਟੇ ਛੋਟੇ ਅਸੀਂ ਵਿਊ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੇ ਦੋਸਤ ਮਿੱਤਰ ਇੱਧਰ ਦੀ ਜਾਣਾ ਚਾਹੁੰਦੇ ਆ ਜਾਂ ਇਸ ਏਰੀਏ 'ਚ ਜਾਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਇਹ ਵੀਡੀਓ ਦੇਖ ਕੇ ਥੋੜ੍ਹੀ ਆਸਾਨੀ ਹੋ ਸਕੇ, ਇੱਕ ਆਈਡੀਆ ਲੱਗ ਸਕੇ ਕਿ ਇਸ ਦਰ ਕਿੱਦਾਂ ਦਾ ਮਾਹੌਲ ਆ। ਤੁਹਾਨੂੰ ਵੀਡੀਓ ਚੰਗੀ ਲੱਗੀ, ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਧੰਨਵਾਦ।